Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ High Court ਦੇ ਵਿੱਚ ਡੀਜੀਪੀ ਨੂੰ ਤਲਬ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਪੰਜਾਬ ਐਂਡ ਹਰਿਆਣਾ High Court ਦੇ ਵੱਲੋਂ ਰਾਣਾ ਬਲਾਚੌਰੀਆ ਕਤਲ ਮਾਮਲੇ ਦੇ ਵਿੱਚ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਤਲਬ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਕੋਰਟ ਦੇ ਵੱਲੋਂ ਪਹਿਲਾਂ ਤਾਂ ਪੰਜਾਬ ਪੁਲਿਸ ਨੂੰ ਬੀਤੇ ਦਿਨੀ ਜੋ ਪੇਸ਼ੀ ਹੋਈ ਸੀ, ਜਿਸ ਦੇ ਵਿੱਚ ਕਿ ਲਾਰੈਂਸ ਬਿਸ਼ਨੋਈ ਦੇ ਮਾਮਲੇ ਦੀ ਸੁਣਵਾਈ ਚੱਲ ਰਹੀ ਸੀ, ਕਿ ਜਦੋਂ ਉਸ ਦੀ ਜੇਲ੍ਹ ਦੇ ਵਿੱਚ ਜੋ ਇੰਟਰਵਿਊ ਹੋਈ ਸੀ, ਉਸ ਮਾਮਲੇ ਦੀ ਸੁਣਵਾਈ ਤੋਂ ਬਾਅਦ ਕੋਰਟ ਦੇ ਵੱਲੋਂ ਸੂਓ ਮੋਟੋ ਲਿਆ ਗਿਆ ਅਤੇ ਰਾਣਾ ਬਲਾਚੌਰੀਆ, ਜਿਸ ਨੂੰ ਕਿ ਮੋਹਾਲੀ ਦੇ ਸੋਹਾਣਾ ਦੇ ਵਿੱਚ ਗੋਲੀਆਂ ਮਾਰ ਕੇ ਬਹੁਤ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ, ਇਸ ਮਾਮਲੇ ਦੀ ਵੀ ਸੁਣਵਾਈ ਕੀਤੀ ਗਈ ਅਤੇ ਪੰਜਾਬ ਸਰਕਾਰ ਕੋਲੋਂ ਇਹ ਸਵਾਲ ਪੁੱਛਿਆ ਗਿਆ, ਪੰਜਾਬ ਪੁਲਿਸ ਕੋਲੋਂ ਸਵਾਲ ਪੁੱਛਿਆ ਗਿਆ ਕਿ ਉੱਥੇ ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਸਨ, ਕਿੰਨੇ ਮੁਲਾਜ਼ਮ ਤਾਇਨਾਤ ਸਨ ਅਤੇ ਉਸ ਦੌਰਾਨ ਜਦੋਂ ਹਮਲਾਵਰਾਂ ਦੇ ਵੱਲੋਂ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹ ਜੋ ਕਾਤਲ ਸਨ ਉਹ ਕਿਸ ਤਰੀਕੇ ਦੇ ਨਾਲ ਉੱਥੋਂ ਚਲੇ ਗਏ, ਪੁਲਿਸ ਦੇ ਵੱਲੋਂ ਉਹਨਾਂ ਨੂੰ ਮੌਕੇ ਦੇ ਉੱਤੇ ਹੀ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ। ਤਾਂ ਹੁਣ ਅੱਜ ਇੱਕ ਵਾਰ ਫੇਰ ਤੋਂ ਹੁਣ ਪੰਜਾਬ ਐਂਡ ਹਰਿਆਣਾ High Court ਦੇ ਵੱਲੋਂ dgp punjab gaurav yadav ਨੂੰ 15 ਜਨਵਰੀ ਨੂੰ High-Court ਦੇ ਵਿੱਚ ਤਲਬ ਕਰ ਲਿਆ। ਤਾਂ ਉਹਨਾਂ ਦੇ ਕੋਲੋਂ ਵੀ ਸਵਾਲ ਜਵਾਬ ਕੀਤੇ ਜਾਣਗੇ High-Court ਦੇ ਵੱਲੋਂ ਕਿ ਸੁਰੱਖਿਆ ਦੇ ਪ੍ਰਬੰਧ ਜੋ ਨੇ ਉਹ ਕਿਸ ਤਰ੍ਹਾਂ ਦੇ ਸੀ, ਕਿਉਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਭਰ ਦੀ ਕਾਨੂੰਨ ਵਿਵਸਥਾ ਦੇ ਉੱਤੇ ਜੋ ਨੇ ਸਵਾਲ ਖੜੇ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਮੋਹਾਲੀ ਦੇ ਵਿੱਚ ਜੋ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ ਸੀ, ਇਸ ਨੂੰ ਲੈ ਕੇ ਕੋਰਟ ਦੇ ਵੱਲੋਂ ਅੱਜ ਪੁੱਛਿਆ ਗਿਆ ਕਿ ਇਸ ਮੈਚ ਦੇ ਲਈ ਜੋ ਅਨੁਮਤੀ ਸੀ ਉਹ ਲਈ ਗਈ ਸੀ ਕਿ ਨਹੀਂ, ਪਰਮਿਸ਼ਨ ਉਹਨਾਂ ਕੋਲ ਸੀਗੀ, ਜੋ ਪ੍ਰਬੰਧਕ ਸਨ ਉਹਨਾਂ ਨੇ ਪਰਮਿਸ਼ਨ ਲਈ ਸੀ ਕਿ ਨਹੀਂ। ਇਸ ਤੋਂ ਇਲਾਵਾ ਜਿੱਥੇ ਕਬੱਡੀ ਕੱਪ ਕਰਵਾਇਆ ਜਾ ਰਿਹਾ ਸੀ ਉੱਥੇ ਬਾਹਰ ਕਿੰਨੇ ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ, ਇਹ ਸਵਾਲ ਜੋ ਨੇ ਇਹ dgp punjab gaurav yadav ਦੇ ਕੋਲੋਂ High-Court, ਮਾਨਯੋਗ ਪੰਜਾਬ ਐਂਡ ਹਰਿਆਣਾ High-Court ਦੇ ਵੱਲੋਂ ਪੁੱਛੇ ਗਏ ਨੇ, ਜਿਸ ਦੇ ਲਈ ਉਹਨਾਂ ਨੇ 15 ਜਨਵਰੀ ਨੂੰ ਅਗਲੀ ਸੁਣਵਾਈ ਜੋ ਹੈ ਮੁਕੱਰਰ ਕੀਤੀ ਹੈ। ਤਾਂ 15 ਜੋ ਜਨਵਰੀ ਹੈ ਉਹਦੇ ਵਿੱਚ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੋ ਨੇ ਉਹ ਜਾਣਗੇ ਪੰਜਾਬ ਐਂਡ ਹਰਿਆਣਾ High Court ਅਤੇ ਉੱਥੇ High-Court ਦੇ ਇਹਨਾਂ ਸਵਾਲਾਂ ਦੇ ਜਵਾਬ ਜੋ ਨੇ ਦੇਣਗੇ। ਤਾਂ 15 ਦਸੰਬਰ ਨੂੰ ਇਹ ਪੂਰਾ ਮਾਮਲਾ ਹੋਇਆ ਸੀ, ਜਦੋਂ ਕਿ ਇੱਕ ਕਬੱਡੀ ਕੱਪ ਦੇ ਵਿੱਚ ਜੋ ਕਿ ਸੋਹਾਣਾ ਦੇ ਵਿੱਚ ਹੋ ਰਿਹਾ ਸੀ, ਮੋਹਾਲੀ ਦੇ ਸੋਹਾਣਾ ਵਿੱਚ, ਤਾਂ ਉੱਥੇ ਨਾਮਲੂਮ ਲੋਕ ਆਉਂਦੇ ਨੇ, ਉਹ ਜੋ ਕਿ ਰਾਣਾ ਬਲਾਚੌਰੀਆ ਜੋ ਕਿ ਪ੍ਰਬੰਧਕ ਸੀ ਅਤੇ ਉਸ ਤੋਂ ਪਹਿਲਾਂ ਉਹ ਕਬੱਡੀ ਦਾ ਖਿਡਾਰੀ ਵੀ ਰਿਹਾ, ਤਾਂ ਉਸ ਦੇ ਕੋਲ ਆਉਂਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਿ ਆਪਾਂ ਸੈਲਫੀ ਖਿਚਵਾਉਣੀ ਹੈ, ਤਾਂ ਇਸੇ ਦੌਰਾਨ ਉਹਨਾਂ ਦੇ ਸਿਰ ਦੇ ਵਿੱਚ ਜੋ ਹੈ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਕਈ ਤਰੀਕੇ ਦੇ ਨਾਲ ਸਵਾਲ ਖੜੇ ਹੋਏ। ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਕਬੱਡੀ ਖਿਡਾਰੀਆਂ ਦੀਆਂ ਮੌਤਾਂ ਤੋਂ ਬਾਅਦ ਇਹ ਇੱਕ ਅਜਿਹਾ ਮਾਮਲਾ ਸੀ ਜਿਸ ਤੋਂ ਬਾਅਦ ਕਿ ਸਾਰੇ ਵਿਰੋਧੀ ਜੋ ਨੇ ਉਹ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਉੱਤੇ ਹਮਲਾਵਰ ਦਿਖਾਈ ਦਿੱਤੇ। ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਕਟਘਰੇ ਦੇ ਵਿੱਚ ਖੜਾ ਕੀਤਾ ਗਿਆ, ਪੰਜਾਬ ਪੁਲਿਸ ਨੂੰ ਕਟਘਰੇ ਦੇ ਵਿੱਚ ਖੜਾ ਕੀਤਾ ਗਿਆ ਕਿ ਆਖਰਕਾਰ ਅਜਿਹੇ ਆਯੋਜਨ ਦੇ ਵਿੱਚ, ਅਜਿਹੇ ਪ੍ਰੋਗਰਾਮ ਦੇ ਵਿੱਚ ਜਿੱਥੇ ਕਿ ਸਾਰੇ ਹੀ ਕਬੱਡੀ ਪਲੇਅਰ ਮੌਜੂਦ ਹੋਣ ਅਤੇ ਉਸ ਜਗ੍ਹਾ ਦੇ ਉੱਤੇ ਕੁਝ ਹਮਲਾਵਰਾਂ ਦੇ ਵੱਲੋਂ ਆ ਕੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਉਸ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ ਤੇ ਉੱਥੋਂ ਫਰਾਰ ਵੀ ਹੋ ਗਏ। ਤਾਂ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਉੱਤੇ ਵੀ ਜੋ ਨੇ ਵੱਡੇ ਸਵਾਲ ਖੜੇ ਹੋਏ ਸੀ। ਤਾਂ ਉਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਸੀ ਕਿ 2-3 ਲੋਕ ਜੋ ਨੇ ਉਹਨਾਂ ਦੇ ਵੱਲੋਂ ਇੱਕ ਨੂੰ ਨਿਊਟਰਲਾਈਜ਼ ਕਰ ਦਿੱਤਾ ਗਿਆ, ਮੌਤ ਹੋ ਗਈ ਸੀ ਉਸ ਦੀ ਐਨਕਾਊਂਟਰ ਦੇ ਦੌਰਾਨ, ਜੋ ਕਿ ਪੰਜਾਬ ਦੇ ਲਾਲੜੂ ਦੇ ਵਿੱਚ ਇਹ ਐਨਕਾਊਂਟਰ ਕੀਤਾ ਗਿਆ ਸੀ ਪੰਜਾਬ ਪੁਲਿਸ ਦੇ ਵੱਲੋਂ। ਇਸ ਤੋਂ ਇਲਾਵਾ 2 ਲੋਕਾਂ ਨੂੰ ਜੋ ਹੈ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ, ਲੇਕਿਨ ਅਜੇ ਤੱਕ ਜੋ ਮੇਨ ਸ਼ੂਟਰ ਸੀ, ਜੋ ਮੇਨ ਇਸ ਪੂਰੇ ਪ੍ਰੋਗਰਾਮ ਦੀ ਪਲਾਨਿੰਗ ਕਰਨ ਵਾਲਾ ਸੀ, ਮਾਸਟਰਮਾਈਂਡ ਸੀ, ਉਸ ਨੂੰ ਪੰਜਾਬ ਪੁਲਿਸ ਅਜੇ ਤੱਕ ਗ੍ਰਿਫਤਾਰ ਨਹੀਂ ਕਰ ਪਾਈ ਹੈ। ਤਾਂ ਫਿਲਹਾਲ ਇਸ ਪੂਰੇ ਮਾਮਲੇ ਦੇ ਉੱਤੇ ਜੋ ਤਾਜ਼ਾ ਖਬਰ ਹੈ ਉਹ ਇਹੀ ਹੈ ਕਿ ਜੋ ਪੰਜਾਬ ਦੇ ਡੀਜੀਪੀ ਨੇ ਗੌਰਵ ਯਾਦਵ, ਉਹਨਾਂ ਨੂੰ ਤਲਬ ਕਰ ਲਿਆ ਗਿਆ। ਤਾਂ ਇਸ ਕੇਸ ਦੀ ਜ਼ਿੰਮੇਵਾਰੀ ਜੋ ਸੀ ਉਹ ਬੰਬੀਹਾ ਗੈਂਗ ਦੇ ਵੱਲੋਂ ਲਈ ਗਈ ਸੀ। ਉਹਨਾਂ ਨੇ ਕਿਹਾ ਸੀ ਵਿਰੋਧੀ ਗੁੱਟ ਨੂੰ ਰਾਣਾ ਬਲਾਚੌਰੀਆ ਜੋ ਸੀ ਮਜ਼ਬੂਤ ਕਰ ਰਿਹਾ ਸੀ, ਉਹਨਾਂ ਦੀ ਮਦਦ ਕਰ ਰਿਹਾ ਸੀ, ਜਿਸ ਦੇ ਚੱਲਦਿਆਂ ਉਸ ਨੂੰ ਮਾਰਨਾ ਪਿਆ। ਲੇਕਿਨ ਰਾਣਾ ਬਲਾਚੌਰੀਆ ਦੇ ਪਿਤਾ ਨੇ ਪੂਰੀਆਂ ਇਹਨਾਂ ਗੱਲਾਂ ਦਾ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਉਹਨਾਂ ਦਾ ਬੇਟਾ ਇਹਨਾਂ ਦੇ ਕਿਸੇ ਵੀ ਕੰਮ ਦੇ ਵਿੱਚ ਲੈਣ ਦੇਣ ਨਹੀਂ ਸੀ ਉਸਦਾ, ਉਹ ਇੱਕ ਕਬੱਡੀ ਦਾ ਖਿਡਾਰੀ ਸੀ ਅਤੇ ਉਸ ਦੇ ਨਾਮ ਦਾ ਹੁਣ ਇਸਤੇਮਾਲ ਕਰਕੇ ਆਪਣੇ ਆਪ ਨੂੰ ਫੇਮ ਲਈ ਜਾ ਰਹੀ ਹੈ। ਤਾਂ ਮੇਰੇ ਨਾਲ ਇਸ ਸਮੇਂ ਫੋਨ ਲਾਈਨ ਦੇ ਉੱਤੇ ਜੁੜੇ ਨੇ ਮੇਰੇ ਸਹਿਯੋਗੀ ਬਿੰਦਰਪਾਲ। ਤਾਂ ਬਿੰਦਰਪਾਲ ਜੀ, ਕੀ ਪੂਰਾ ਮਾਮਲਾ ਹੈ ਤੇ ਹੁਣ ਪੰਜਾਬ ਐਂਡ ਹਰਿਆਣਾ High Court ਦੇ ਵੱਲੋਂ DGP ਗੌਰਵ ਯਾਦਵ ਨੂੰ ਜੋ ਹੈ ਤਲਬ ਕੀਤਾ ਗਿਆ, ਕੀ ਮਾਮਲਾ ਸਾਰਾ?
ਜੀ ਨਵਦੀਪ, ਜਿਸ ਤਰ੍ਹਾਂ ਅਸੀਂ ਵੇਖਿਆ ਕਿ ਬੀਤੀ ਜੋ 15 ਦਸੰਬਰ ਨੂੰ ਇਹ ਜੋ ਮੰਦਭਾਗੀ ਘਟਨਾ ਹੋਈ ਸੀ ਕਿ ਮੋਹਾਲੀ ਦੇ ਸੋਹਾਣਾ ਦੇ ਵਿੱਚ ਜਿਵੇਂ ਕਿ ਕਬੱਡੀ ਕੱਪ ਚੱਲ ਰਿਹਾ ਸੀ, ਟੂਰਨਾਮੈਂਟ ਹੋ ਰਿਹਾ ਸੀ, ਕਿਉਂਕਿ ਪੰਜਾਬ ਦੇ ਵਿੱਚ ਇਸ ਸੀਜ਼ਨ ਦੇ ਦੌਰਾਨ, ਇਸ ਠੰਡ ਦੇ ਮੌਸਮ ਦੇ ਦੌਰਾਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕਬੱਡੀ ਕੱਪ ਨੇ ਜੋ ਕਰਵਾਏ ਜਾਂਦੇ ਨੇ, ਕਬੱਡੀ ਟੂਰਨਾਮੈਂਟ ਖੇਡੇ ਜਾਂਦੇ ਨੇ, ਖਿਡਾਰੀ ਆਉਂਦੇ ਨੇ ਤੇ ਬਹੁਤ ਸਾਰੇ ਜੋ ਮਸ਼ਹੂਰ ਖਿਡਾਰੀ ਨੇ ਉਹ ਪੰਜਾਬ ਦੇ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਤਾਂ ਜੋ ਰਾਣਾ ਬਲਾਚੌਰੀਆ ਸੀ ਵੀ ਉਹ ਵੀ ਤੁਸੀਂ ਜਿਵੇਂ ਜਾਣਕਾਰੀ ਦਿੱਤੀ ਹੈ ਕਿ ਕਬੱਡੀ ਖਿਡਾਰੀ ਵੀ ਰਿਹਾ ਸੀ, ਤਾਂ ਇਸ ਵਕਤ ਜੋ ਉਹ ਇੱਕ ਕਬੱਡੀ ਪ੍ਰਮੋਟਰ ਦੇ ਤੌਰ ਦੇ ਉੱਤੇ ਵਿਚਰ ਰਿਹਾ ਸੀ। ਤਾਂ ਮੋਹਾਲੀ ਦੇ ਸੋਹਾਣਾ ਦੇ ਵਿੱਚ ਜਦੋਂ ਇਹ ਟੂਰਨਾਮੈਂਟ ਹੋ ਰਿਹਾ ਸੀ ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਜਿਨ੍ਹਾਂ ਨੇ ਸੈਲਫੀ ਦਾ ਬਹਾਨਾ ਲਗਾ ਕੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਤੇ ਉਸਦੇ ਕਰੀਬ ਜਾਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਪਹਿਲਾਂ ਬਲਾਚੌਰੀਆ ਦੇ ਮੂੰਹ ਦੇ ਉੱਤੇ ਸ਼ਾਲ ਵੀ ਮਾਰੀ ਤੇ ਇਸ ਤੋਂ ਬਾਅਦ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਕਤਲ ਕਰ ਦਿੱਤਾ। ਹਾਲਾਂਕਿ ਇਸ ਦੌਰਾਨ ਜ਼ਖਮੀ ਹਾਲਤ ਦੇ ਵਿੱਚ ਰਾਣਾ ਬਲਾਚੌਰੀਆ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ, ਲੇਕਿਨ ਜਿੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤੇ ਇਸ ਤੋਂ ਬਾਅਦ ਇਸ ਘਟਨਾ ਦੀ ਜੋ ਜ਼ਿੰਮੇਵਾਰੀ ਹੈ ਬੰਬੀਹਾ ਗੈਂਗ ਨੇ ਵੀ ਲਈ ਸੀ, ਲੇਕਿਨ ਪਿਤਾ ਦੇ ਬਿਆਨਾਂ ਦੇ ਮੁਤਾਬਿਕ ਉਹਨਾਂ ਦਾ ਜੋ ਬੇਟਾ ਸੀ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਲੋਕ ਰਾਣਾ ਬਲਾਚੌਰੀਆ ਦੇ ਨਾਮ ਦਾ ਬਹਾਨਾ ਬਣਾ ਕੇ ਮਸ਼ਹੂਰੀ ਖੱਟਣ ਦੀ ਕੋਸ਼ਿਸ਼ ਕਰ ਰਹੇ ਨੇ।
ਤਾਂ 15 ਦਸੰਬਰ ਨੂੰ ਇਹ ਮੰਦਭਾਗੀ ਘਟਨਾ ਵਾਪਰੀ ਸੀ। ਤਾਂ ਹੁਣ ਇਸ ਮਾਮਲੇ ਦੇ ਬਾਅਦ ਜੋ ਪੰਜਾਬ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਸੀ ਤੇ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਤੇ ਸੁਰੱਖਿਆ ਦੇ ਲਹਿਜ਼ੇ ਨਾਲ ਇਹ ਸਵਾਲ ਕੀਤੇ ਜਾ ਰਹੇ ਸੀ ਕਿ ਪੁਲਿਸ ਆਖਰ ਕਿੱਥੇ ਹੈ ਤੇ ਇਸ ਤਰ੍ਹਾਂ ਕਬੱਡੀ ਖਿਡਾਰੀ, ਕਿਉਂਕਿ ਲੰਬੇ ਸਮੇਂ ਤੋਂ ਕਬੱਡੀ ਖਿਡਾਰੀਆਂ ਨੂੰ ਜੋ ਟਾਰਗੇਟ ਕਰਕੇ ਕਤਲ ਕਰਨ ਦੀ ਜੋ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ ਤੇ ਇਸੇ ਲੜੀ ਦੇ ਵਿੱਚ ਰਾਣਾ ਬਲਾਚੌਰੀਆ ਦਾ ਵੀ ਕਤਲ ਹੋ ਜਾਂਦਾ ਹੈ। ਤਾਂ ਪੁਲਿਸ ਜੋ ਹੈ ਸਵਾਲਾਂ ਦੇ ਘੇਰੇ ਦੇ ਵਿੱਚ ਸੀ ਲਗਾਤਾਰ। ਤਾਂ ਹੁਣ High Court ਵੱਲੋਂ ਵੀ ਸੋ ਮੋਟੋ ਲੈਂਦੇ ਹੋਏ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੂੰ ਤਲਬ ਕੀਤਾ ਗਿਆ ਹੈ। 15 ਜਨਵਰੀ ਨੂੰ ਜੋ ਡੀਜੀਪੀ ਗੌਰਵ ਯਾਦਵ ਨੇ ਉਹ ਆਪਣਾ ਜੋ ਜਵਾਬ ਹੈ ਉਹ High Court ਦੇ ਵਿੱਚ ਦਾਇਰ ਕਰਨਗੇ ਤੇ ਉਹਨਾਂ ਨੂੰ ਇਹ ਪੁੱਛਿਆ ਗਿਆ ਹੈ ਕਿ ਜੋ ਇਹ ਟੂਰਨਾਮੈਂਟ ਹੋ ਰਿਹਾ ਸੀ ਸੋਹਾਣਾ ਦੇ ਵਿੱਚ, ਉੱਥੇ ਕਿੰਨੇ ਪੁਲਿਸ ਕਰਮਚਾਰੀ ਸੀ ਉਹ ਤਾਇਨਾਤ ਕੀਤੇ ਗਏ ਸੀ ਤੇ ਇਸ ਟੂਰਨਾਮੈਂਟ ਦੀ ਜੋ ਮਨਜ਼ੂਰੀ ਹੈ ਉਹ ਲਈ ਗਈ ਸੀ ਜਾਂ ਨਹੀਂ ਲਈ ਗਈ ਸੀ, ਇਹ ਵੀ ਇੱਕ ਸਵਾਲ ਹੈ। ਇਸ ਦਾ ਵੀ ਜਵਾਬ ਹੈ ਜੋ ਡੀਜੀਪੀ ਗੌਰਵ ਯਾਦਵ High Court ਦੇ ਵਿੱਚ ਸਾਹਮਣੇ ਰੱਖਣਗੇ। ਲੇਕਿਨ ਹੁਣ ਇਹ ਸਵਾਲ ਬਣਦਾ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਇਸ ਵਕਤ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਕਬੱਡੀ ਖਿਡਾਰੀ ਨੇ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਟੂਰਨਾਮੈਂਟ ਖੇਡ ਰਹੇ ਨੇ, ਉਹਨਾਂ ਦੀ ਜੋ ਸੁਰੱਖਿਆ ਹੈ, ਉਹਨਾਂ ਦੀ ਜੋ ਜਾਨ ਦੀ ਸੁਰੱਖਿਆ ਹੈ ਉਹ ਪੰਜਾਬ ਪੁਲਿਸ ਵੱਲੋਂ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਕਿਉਂਕਿ ਘਟਨਾਵਾਂ ਨੇ ਜੋ ਲੜੀ ਦੇ ਵਿੱਚ ਚੱਲ ਰਹੀਆਂ ਨੇ ਬੀਤੇ ਲੰਮੇ ਸਮੇਂ ਦੇ ਵਿੱਚ ਜੋ ਕਬੱਡੀ ਖਿਡਾਰੀ ਨੇ ਉਹਨਾਂ ਦਾ ਕਤਲ ਹੋਇਆ ਹੈ। ਹੁਣ ਰਾਣਾ ਬਲਾਚੌਰੀਆ ਦੇ ਮਾਮਲੇ ਦੇ ਵਿੱਚ ਫਿਰ ਤੋਂ ਪੰਜਾਬ ਪੁਲਿਸ ਜੋ ਸਵਾਲਾਂ ਦੇ ਘੇਰੇ ਦੇ ਵਿੱਚ ਸੀ, ਹੁਣ ਡੀਜੀਪੀ ਗੌਰਵ ਯਾਦਵ ਨੂੰ High Court ਵੱਲੋਂ ਸੋ ਮੋਟੋ ਲੈਂਦੇ ਹੋਏ ਤਲਬ ਕੀਤਾ ਗਿਆ ਤੇ ਇਸ ਦਾ ਜਵਾਬ ਹੈ ਜੋ 15 ਜਨਵਰੀ ਨੂੰ ਅਗਲੇ ਜੋ ਸੁਣਵਾਈ ਹੋਣੀ ਹੈ ਇਸ ਕੇਸ ਦੀ, ਉਸ ਦੇ ਵਿੱਚ ਡੀਜੀਪੀ ਗੌਰਵ ਯਾਦਵ ਵੱਲੋਂ ਖੁਦ ਜੋ High Court ਦੇ ਵਿੱਚ ਪੇਸ਼ ਹੋ ਕੇ ਜਵਾਬ ਹੈ ਜੋ ਦਾਇਰ ਕੀਤਾ ਜਾਏਗਾ। ਤੇ ਇਹ ਵੱਡੀ ਖਬਰ ਹੈ ਆਪਣੇ ਆਪ ਦੇ ਵਿੱਚ ਕਿ High Court ਵੱਲੋਂ ਸੋ ਮੋਟੋ ਲੈਂਦੇ ਹੋਏ ਖੁਦ ਇਸ ਮਾਮਲੇ ਦੇ ਵਿੱਚ ਦਖਲ ਦਿੱਤਾ ਗਿਆ ਹੈ ਤੇ ਪੰਜਾਬ ਪੁਲਿਸ ਦੇ ਡੀਜੀਪੀ ਤੋਂ ਇਹ ਜਵਾਬ ਮੰਗਿਆ ਗਿਆ ਹੈ ਕਿ ਮਨਜ਼ੂਰੀ ਟੂਰਨਾਮੈਂਟ ਦੀ ਕਰਵਾਉਣ ਦੇ ਲਈ ਲਈ ਗਈ ਸੀ ਜਾਂ ਨਹੀਂ ਲਈ ਗਈ ਸੀ।
ਬਿੰਦਰਪਾਲ, ਇਹ ਦੱਸੋ ਮੈਨੂੰ ਕਿ ਇਹ ਕਤਲ ਹੋ ਜਾਂਦਾ, ਕਿਉਂਕਿ ਟਾਰਗੇਟ ਕਿਲਿੰਗ ਤਾਂ ਪਹਿਲਾਂ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹੋ ਚੁੱਕੀਆਂ ਨੇ, ਬਹੁਤ ਸਾਰੇ ਕਬੱਡੀ ਖਿਡਾਰੀ ਜੋ ਨੇ ਉਹ ਆਪਣੀਆਂ ਕੀਮਤੀ ਜਾਨਾਂ ਇਹਨਾਂ ਟਾਰਗੇਟ ਕਿਲਿੰਗ ਦੇ ਚੱਲਦਿਆਂ, ਇਹ ਗੈਂਗਸਟਰਾਂ ਦੇ ਚੱਲਦਿਆਂ ਆਪਣੀਆਂ ਗਵਾ ਚੁੱਕੇ ਨੇ।
ਤਾਂ ਜੀ ਬਿਲਕੁਲ
ਤਾਂ ਹੁਣ ਤੱਕ ਪੁਲਿਸ ਦੀ ਕਾਰਵਾਈ ਜੋ ਹੈ ਇਸ ਮਾਮਲੇ ਦੇ ਉੱਤੇ ਕੀ ਰਹੀ ਹੈ?
ਬਿਲਕੁਲ, ਪੁਲਿਸ ਵੱਲੋਂ ਜਿਸ ਦਿਨ ਇਹ ਘਟਨਾ ਸਾਹਮਣੇ ਆਈ ਸੀ 15 ਦਸੰਬਰ 2025 ਨੂੰ, ਤਾਂ ਇਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਬੜੀ ਮੁਸਤੈਦੀ ਦੇ ਨਾਲ ਜੋ ਜਾਂਚ ਇਸ ਮਾਮਲੇ ਦੀ ਸ਼ੁਰੂ ਕਰ ਦਿੱਤੀ ਗਈ ਸੀ। ਤਾਂ ਇਸ ਤੋਂ ਬਾਅਦ ਇੱਕ ਜੋ ਸ਼ੂਟਰ ਸੀ, ਸ਼ਾਰਪ ਸ਼ੂਟਰ, ਉਸ ਨੂੰ ਦਿੱਲੀ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ। ਜਿਵੇਂ ਕਿ ਦੱਸਿਆ ਜਾ ਰਿਹਾ ਸੀ ਕਿ ਉਹ ਸ਼ੂਟਰ ਹੈ ਜੋ ਇਸ ਘਟਨਾ ਦਾ ਮੁੱਖ ਸਾਜ਼ਿਸ਼ਕਰਤਾ ਵੀ ਸੀ ਤੇ ਉਸ ਨੂੰ ਹਵਾਈ ਅੱਡੇ ਤੋਂ, ਦਿੱਲੀ ਦੇ ਹਵਾਈ ਅੱਡੇ ਤੋਂ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹ ਵੀ ਦੱਸਿਆ ਗਿਆ ਕਿ ਹੋ ਸਕਦਾ ਹੈ ਕਿ ਉਹ ਭਾਰਤ ਤੋਂ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਹੋਵੇ ਤੇ ਲੇਕਿਨ ਪੁਲਿਸ ਵੱਲੋਂ ਮੁਸਤੈਦੀ ਦੇ ਨਾਲ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਤਰਨਤਾਰਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ। ਤੇ ਇਸ ਦੇ ਨਾਲ ਹੀ ਉਸੇ ਦਿਨ ਇਹ ਵੀ ਤਰਨਤਾਰਨ ਦਾ ਸੀ ਜਿਸ ਨੂੰ ਡੇਰਾਬੱਸੀ ਦੇ ਲਾਲੜੂ ਦੇ ਵਿੱਚ ਐਨਕਾਊਂਟਰ ਦੌਰਾਨ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਤੋਂ ਬਾਅਦ ਇੱਕ ਜੋ ਗੋਲੀ ਹੈ ਇਸ ਨੂੰ ਵੀ ਲੱਗੀ ਸੀ, ਤਾਂ ਇਸ ਨੂੰ ਵੀ ਲਾਲੜੂ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਦੋ ਵੱਡੀਆਂ ਗ੍ਰਿਫਤਾਰੀਆਂ ਪੰਜਾਬ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀਤੀਆਂ ਗਈਆਂ ਤੇ ਇਹ ਦੋਵੇਂ ਜੋ ਬੰਦੇ ਸੀ, ਜਿਨ੍ਹਾਂ ਨੂੰ ਮੁਲਜ਼ਮ ਦੱਸਿਆ ਜਾ ਰਿਹਾ ਸੀ, ਇਹਨਾਂ ਨੂੰ ਜੋ ਗ੍ਰਿਫਤਾਰ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਸੀ, ਇਹ ਦੋਵੇਂ ਤਰਨਤਾਰਨ ਦੇ ਰਹਿਣ ਵਾਲੇ ਦੱਸੇ ਜਾ ਰਹੇ ਸੀ। ਤਾਂ ਹੁਣ ਜੋ ਪੰਜਾਬ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਲੇਕਿਨ ਹੁਣ ਇਹ ਜਵਾਬ ਦਾਇਰ ਕਰਨਾ ਪਵੇਗਾ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਕਿ ਆਖਰ ਜੋ ਸੁਰੱਖਿਆ ਸੀ ਸੋਹਾਣਾ ਦੇ ਟੂਰਨਾਮੈਂਟ ਦੀ, ਉਹ ਕਿਸ ਪ੍ਰਕਾਰ ਦੀ ਸੁਰੱਖਿਆ ਸੀ, ਇਸ ਦੀ ਮਨਜ਼ੂਰੀ ਵੀ ਸੀ ਕਰਵਾਉਣ ਦੀ ਜਾਂ ਨਹੀਂ ਸੀ, ਤੇ ਜੇ ਮਨਜ਼ੂਰੀ ਸੀ ਤਾਂ ਜੋ ਇੱਥੇ ਪੰਜਾਬ ਪੁਲਿਸ ਵੱਲੋਂ, ਕਿਉਂਕਿ ਜਿਸ ਤਰ੍ਹਾਂ ਇਹ ਹੁੰਦਾ ਹੈ ਕਿ ਮਨਜ਼ੂਰੀ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਕਿਸੇ ਵੀ ਸਮਾਗਮ ਨੂੰ ਜੋ ਪ੍ਰੋਟੈਕਟ ਕਰਨ ਦੇ ਲਈ, ਕਿਉਂਕਿ ਬਹੁਤ ਸਾਰੇ ਨਾਮੀ ਜੋ ਮਸ਼ਹੂਰ ਬੰਦੇ ਨੇ ਉਹ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਹੁੰਦੇ ਨੇ, ਮਸ਼ਹੂਰ ਕਬੱਡੀ ਖਿਡਾਰੀ ਸ਼ਾਮਲ ਹੁੰਦੇ ਨੇ। ਜਿਸ ਤਰ੍ਹਾਂ ਇਸ ਸਮਾਗਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਸੀ ਕਿ ਮਸ਼ਹੂਰ ਜੋ ਪੰਜਾਬੀ ਗਾਇਕ ਨੇ ਮਨਕੀਰਤ ਔਲਖ, ਉਹਨਾਂ ਦੀ ਸ਼ਮੂਲੀਅਤ ਇੱਥੇ ਹੋਣੀ ਸੀ, ਲੇਕਿਨ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਰਾਣਾ ਬਲਾਚੌਰੀਆ ਨੂੰ ਗੋਲੀ ਲੱਗ ਜਾਂਦੀ ਹੈ ਤੇ ਇਸ ਸਮਾਗਮ ਦੇ ਵਿੱਚ ਅਫਰਾ ਤਫਰੀ ਮਚ ਜਾਂਦੀ ਹੈ। ਤਾਂ ਇਹਨਾਂ ਸਮਾਗਮਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਇੱਕ ਸੁਰੱਖਿਆ ਮੁਹੱਈਆ ਕਰਵਾਈ ਜਾਣੀ ਹੁੰਦੀ ਹੈ ਮਨਜ਼ੂਰੀ ਮਿਲਣ ਤੋਂ ਬਾਅਦ। ਤਾਂ ਇਹ ਹੁੰਦਾ ਹੈ ਕਿ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਕਰਮਚਾਰੀ ਇੱਥੇ ਗਿਣਤੀ ਦੇ ਵਿੱਚ ਤਾਇਨਾਤ ਕੀਤੇ ਜਾਂਦੇ ਨੇ, ਲੇਕਿਨ ਕਿੰਨੀ ਗਿਣਤੀ ਦੇ ਵਿੱਚ ਇੱਥੇ ਸੁਰੱਖਿਆ ਕਰਮਚਾਰੀ ਤਾਇਨਾਤ ਕੀਤੇ ਗਏ ਸੀ, ਇਸ ਗੱਲ ਦਾ ਵੀ ਜਵਾਬ ਹੈ ਜੋ High-Court ਵੱਲੋਂ ਮੰਗਿਆ ਗਿਆ ਹੈ। ਤੇ ਇਸ ਗੱਲ ਦਾ ਜਵਾਬ ਹੈ ਜੋ ਖੁਦ DGP Gaurav Yadav ਨੇ ਉਹ 15 ਜਨਵਰੀ ਨੂੰ ਅਗਲੀ ਜੋ ਸੁਣਵਾਈ ਇਸ ਮਾਮਲੇ ਦੀ ਉਸ ਦਿਨ High-Court ਦੇ ਵਿੱਚ ਪੇਸ਼ ਹੋ ਕੇ ਦੇਣਗੇ। ਜੀ
ਬਿੰਦਰਪਾਲ, ਇੱਕ ਹੋਰ ਗੱਲ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਪੁਲਿਸ ਦੇ ਵੱਲੋਂ ਦੋ ਸ਼ੂਟਰਾਂ ਦੀ ਫੋਟੋ ਨਸ਼ਰ ਕੀਤੀ ਗਈ ਸੀ, ਲੇਕਿਨ ਇਹ ਜੋ ਗ੍ਰਿਫਤਾਰੀਆਂ ਹੋਈਆਂ ਨੇ ਜਾਂ ਇੱਕ ਦਾ ਐਨਕਾਊਂਟਰ ਹੋਇਆ, ਇਹ ਉਹਨਾਂ ਦੇ ਵਿੱਚੋਂ ਨਹੀਂ ਹੈ।
ਜੀ
ਤਾਂ ਕੁੱਲ ਕਿੰਨੇ ਲੋਕ ਦੱਸੇ ਜਾ ਰਹੇ ਨੇ ਇਸ ਪੂਰੇ ਮਾਮਲੇ ਦੇ ਵਿੱਚ ਜੋ ਨੇ ਉਹ ਸ਼ਾਮਲ ਨੇ? ਕਿਉਂਕਿ ਪੁਲਿਸ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਉਸ ਵੇਲੇ ਪਹਿਲਾਂ ਰਾਣਾ ਬਲਾਚੌਰੀਆ ਦੀ ਬਕਾਇਦਾ ਰੈਕੀ ਕੀਤੀ ਗਈ ਸੀ, ਪਹਿਲਾਂ ਉਸ ਦਾ ਇਹ ਪਤਾ ਲਗਾਇਆ ਗਿਆ ਸੀ ਕਿ ਉਸ ਦੇ ਨਾਲ ਕਿੰਨੇ ਲੋਕ ਨੇ, ਕਿਹੜੇ-ਕਿਹੜੇ ਲੋਕ ਨੇ, ਤੇ ਰਾਣਾ ਬਲਾਚੌਰੀਆ ਦੀਆਂ ਹਰਕਤਾਂ ਦੀ ਇੱਕ ਇੱਕ ਪਲ ਦੀ ਜੋ ਜਾਣਕਾਰੀ ਸੀ ਉਹ ਪਹਿਲਾਂ ਹੀ ਦਿੱਤੀ ਜਾ ਰਹੀ ਸੀ ਸ਼ੂਟਰਾਂ ਨੂੰ, ਅਤੇ ਪੂਰੇ ਯੋਜਨਾਬੱਧ ਤਰੀਕੇ ਦੇ ਨਾਲ ਇਹ ਕਤਲ ਕੀਤਾ ਗਿਆ ਸੀ। ਤੇ ਪੁਲਿਸ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਇਸ ਪੂਰੇ ਕੇਸ ਦੀ ਜੋ ਪਹਿਲਾਂ ਰੇਕੀ ਕੀਤੀ ਗਈ ਸੀ ਇਸ ਕਤਲ ਤੋਂ ਪਹਿਲਾਂ, ਉਹਨਾਂ ਦੀ ਪਛਾਣ ਕਰਕੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ। ਤਾਂ ਇੱਥੇ ਤੱਕ ਪਹੁੰਚੀ ਹੈ ਪੁਲਿਸ ਅਜੇ ਜਾਂ ਫਿਰ ਹਜੇ ਪੁਲਿਸ ਦੇ ਹੱਥ ਖਾਲੀ ਨੇ?
ਜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਤਰਨ ਤਾਰਨ ਦੇ ਜੋ ਮੁਲਜ਼ਮ ਦੋ ਦੱਸੇ ਜਾ ਰਹੇ ਸੀ, ਇੱਕ ਦਾ ਲਾਲੜੂ ਦੇ ਵਿੱਚ ਐਨਕਾਊਂਟਰ ਕੀਤਾ ਗਿਆ ਪੁਲਿਸ ਵੱਲੋਂ ਤੇ ਇੱਕ ਜੋ ਮੁਲਜ਼ਮ ਸੀ ਉਸ ਨੂੰ ਦਿੱਲੀ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਹੋਰ ਜੋ ਇਸ ਮਾਮਲੇ ਦੇ ਵਿੱਚ ਜਾਣਕਾਰੀ ਦੇ ਮੁਤਾਬਿਕ ਇੱਕ ਹੋਰ ਜਿਸ ਮੁਲਜ਼ਮ ਸੀ ਉਸ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਟੋਟਲ ਜਾਣਕਾਰੀ ਦੇ ਮੁਤਾਬਿਕ 3 ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੀਆਂ ਗਈਆਂ। ਤੇ ਲੇਕਿਨ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਦੀ ਜੋ ਤਫਤੀਸ਼ ਹੈ ਅਜੇ ਵੀ ਜਾਰੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੰਬੀਹਾ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ ਸੀ, ਹਾਲਾਂਕਿ ਪਿਤਾ ਵੱਲੋਂ ਤਾਂ ਇਹਨਾਂ ਨੂੰ ਜੋ ਆਪਣੇ ਬਿਆਨ ਦੇ ਮੁਤਾਬਿਕ ਇਹਨਾਂ ਗੱਲਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਸੀ ਕਿ ਰਾਣਾ ਬਲਾਚੌਰੀਆ ਦਾ ਕਿਸੇ ਨਾਲ ਵੀ ਕੋਈ ਲੈਣ ਦੇਣ ਨਹੀਂ ਸੀ, ਸਿਰਫ ਮਸ਼ਹੂਰੀ ਖੱਟਣ ਦੇ ਲਈ ਕੁਝ ਲੋਕਾਂ ਵੱਲੋਂ ਇਸ ਤਰ੍ਹਾਂ ਦੀ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜ਼ਿੰਮੇਵਾਰੀ ਜਿਸ ਤਰ੍ਹਾਂ ਦੀ ਲਈ ਗਈ ਹੈ ਸੋਸ਼ਲ ਮੀਡੀਆ ਰਾਹੀਂ। ਲੇਕਿਨ ਜਾਂਚ ਦਾ ਵਿਸ਼ਾ ਜ਼ਰੂਰ ਬਣ ਜਾਂਦਾ ਹੈ ਪੁਲਿਸ ਵਾਸਤੇ ਕਿ ਜੇਕਰ ਇਹ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਲਈ ਗਈ ਹੈ ਤਾਂ ਕਿਸ ਤਰੀਕੇ ਦੇ ਨਾਲ ਇਹ ਲਈ ਗਈ ਹੈ ਤੇ ਕਿਸ ਤਰੀਕੇ ਦੀ ਜੋ ਸ਼ਮੂਲੀਅਤ ਹੈ ਕਿਸੇ ਦੀ, ਜਿਵੇਂ ਕਿ ਗੈਂਗ ਦਾ ਨਾਮ ਸਾਹਮਣੇ ਆਇਆ ਤਾਂ ਉਸ ਦੀ ਜੋ ਸ਼ਮੂਲੀਅਤ ਹੈ ਉਹ ਕਿਸ ਪ੍ਰਕਾਰ ਰਹੀ ਹੈ। ਤੇ ਪੁੱਛਗਿੱਛ ਲਗਾਤਾਰ ਜੋ ਉਹਨਾਂ ਮੁਲਜ਼ਮਾਂ ਤੋਂ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜਿਨ੍ਹਾਂ ਨੂੰ ਅਜੇ ਤੱਕ ਗ੍ਰਿਫਤਾਰ ਕੀਤਾ ਗਿਆ। ਜੀ।
ਜੀ, ਬਹੁਤ ਬਹੁਤ ਧੰਨਵਾਦ ਬਿੰਦਰਪਾਲ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ ਮੇਰੇ ਸਹਿਯੋਗੀ ਬਿੰਦਰਪਾਲ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਤੱਕ ਤਿੰਨ ਜੋ ਗੈਂਗਸਟਰ ਨੇ ਉਹਨਾਂ ਨੂੰ ਨਿਊਟਰਲਾਈਜ਼ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ ਐਨਕਾਊਂਟਰ ਦੇ ਦੌਰਾਨ, ਜੋ ਕਿ ਡੇਰਾਬੱਸੀ ਦੇ ਲਾਲੜੂ ਦੇ ਵਿੱਚ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਸ਼ਾਮਿਲ ਸਨ। ਇਸ ਤੋਂ ਇਲਾਵਾ ਦੋ ਹੋਰ ਲੋਕਾਂ ਦੀਆਂ ਜੋ ਫੋਟੋਆਂ ਨੇ ਉਹ ਨਸ਼ਰ ਕੀਤੀਆਂ ਗਈਆਂ ਨੇ ਪੰਜਾਬ ਪੁਲਿਸ ਦੇ ਵੱਲੋਂ, ਜੋ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਗ੍ਰਿਫਤਾਰ ਕੀਤੇ ਗਏ ਜੋ ਲੋਕ ਨੇ ਉਹ ਤਰਨਤਾਰਨ ਦੇ ਹਨ, ਜਦਕਿ ਜਿਨ੍ਹਾਂ ਦੀ ਫੋਟੋ ਪੁਲਿਸ ਦੇ ਵੱਲੋਂ ਨਸ਼ਰ ਕੀਤੀ ਗਈ ਸੀ ਬੀਤੇ ਦਿਨ, ਉਹ ਜੋ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਤਾਂ ਕੁੱਲ ਮਿਲਾ ਕੇ ਪੰਜਾਬ ਪੁਲਿਸ ਦੇ ਉੱਤੇ ਵੱਡੇ ਸਵਾਲ ਜੋ ਸੀ ਇਸ ਕਤਲਕਾਂਡ ਤੋਂ ਬਾਅਦ ਖੜੇ ਹੋਏ, ਜਿਸ ਤੋਂ ਬਾਅਦ ਹੀ ਪੰਜਾਬ ਐਂਡ ਹਰਿਆਣਾ High Court ਦੇ ਵੱਲੋਂ ਇਸ ਮਾਮਲੇ ਦਾ ਸੂਓ ਮੋਟੋ ਲਿਆ ਗਿਆ ਅਤੇ ਪਹਿਲਾਂ ਪੁਲਿਸ ਦੇ ਵੱਲੋਂ ਪੁਲਿਸ ਕੋਲ ਇਹ ਸਵਾਲ ਪੁੱਛੇ ਗਏ ਕਿ ਉੱਥੇ ਕਿੰਨੀ ਸੁਰੱਖਿਆ ਸੀ, ਲੇਕਿਨ ਜਦੋਂ ਪੁਲਿਸ ਵੱਲੋਂ ਅੱਜ ਜਵਾਬ ਦਾਖਲ ਕਰਨਾ ਸੀ ਤਾਂ ਉਹ High Court ਦੇ ਵੱਲੋਂ ਅੱਜ ਇਹ ਕਹਿ ਦਿੱਤਾ ਗਿਆ, ਇਹ ਨਿਰਦੇਸ਼ ਦਿੱਤੇ ਗਏ ਕਿ ਪੰਜਾਬ ਦੇ DGP Gaurav Yadav ਜੋ ਨੇ ਉਹ ਖੁਦ ਨਿੱਜੀ ਤੌਰ ਦੇ ਉੱਤੇ ਅਦਾਲਤ ਦੇ ਵਿੱਚ ਪੇਸ਼ ਹੋਣ ਅਤੇ ਉਹਨਾਂ ਨੂੰ ਇਹਨਾਂ ਸਵਾਲਾਂ ਦੇ ਜਵਾਬ ਦੇਣ। ਪਹਿਲਾ ਸਵਾਲ ਜੋ ਸੀ ਇਹ ਕੀਤਾ ਗਿਆ ਕਿ ਕੀ ਸਮਾਗਮ ਦੇ ਲਈ ਪਹਿਲਾਂ ਤੋਂ ਹੀ ਉਹਨਾਂ ਦੇ ਵੱਲੋਂ ਪਰਮਿਸ਼ਨ ਲਈ ਗਈ ਸੀ, ਜੇਕਰ ਲਈ ਗਈ ਸੀ ਤਾਂ ਉਸ ਦਾ ਵੇਰਵਾ ਮੰਗਿਆ ਗਿਆ। ਇਸ ਤੋਂ ਇਲਾਵਾ ਇਹ ਪੁੱਛਿਆ ਗਿਆ ਕਿ ਜੋ ਸੁਰੱਖਿਆ ਕਰਮੀ ਜੋ ਸਨ, ਕਿੰਨੇ ਸੁਰੱਖਿਆ ਕਰਮੀ ਜੋ ਨੇ ਉਸ ਕਬੱਡੀ ਕੱਪ ਦੇ ਦੌਰਾਨ ਜੋ ਸੀ ਉੱਥੇ ਤਾਇਨਾਤ ਕੀਤੇ ਗਏ ਸਨ। ਇਸ ਤੋਂ ਇਲਾਵਾ ਇਹ ਵੀ ਸਵਾਲ ਪੁੱਛਿਆ ਗਿਆ ਕਿ ਜੇਕਰ ਉੱਥੇ ਮੁਲਾਜ਼ਮ ਤਾਇਨਾਤ ਸਨ ਤਾਂ ਕਿਸ ਤਰੀਕੇ ਦੇ ਨਾਲ ਹਮਲਾਵਰ ਜੋ ਨੇ ਦਿਨ ਦਿਹਾੜੇ ਇੰਨੀ ਭਾਰੀ ਭੀੜ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕਰਕੇ ਫਰਾਰ ਕਿੱਦਾਂ ਹੋ ਗਏ। ਤਾਂ ਇਹ ਵੱਡੇ ਸਵਾਲ ਨੇ। ਇਹੀ ਸਵਾਲ ਜੋ ਨੇ ਲਗਾਤਾਰ ਵਿਰੋਧੀ ਵੀ ਪੁੱਛ ਰਹੇ ਨੇ ਤੇ ਇਹੀ ਸਵਾਲ ਜੋ ਹੈ ਹੁਣ Punjab and Haryana High Court ਦੇ ਵੱਲੋਂ ਵੀ ਪੁੱਛਿਆ ਗਿਆ। ਤਾਂ ਕਿਤੇ ਨਾ ਕਿਤੇ DGP Punjab ਇਸ ਦਾ ਜਵਾਬ ਦੇਣਗੇ, ਅਦਾਲਤ ਦੇ ਵਿੱਚ ਪੇਸ਼ ਹੋ ਕੇ ਉਹ ਦੱਸਣਗੇ ਜਾਂ ਫਿਰ ਉਹਨਾਂ ਦਾ ਕੋਈ ਨੁਮਾਇੰਦਾ ਕੋਰਟ ਦੇ ਵਿੱਚ ਪੇਸ਼ ਹੋ ਕੇ ਇਸ ਦੇ ਜਵਾਬ ਦੇਵੇਗਾ। ਲੇਕਿਨ ਇਹਨਾਂ ਦੇ ਜਵਾਬ ਕੀ ਹੋਣਗੇ, ਕਿਉਂਕਿ ਵੱਡੇ ਸਵਾਲ ਸਨ।
ਇੰਨੀ ਜ਼ਿਆਦਾ ਭੀੜ ਦੇ ਵਿੱਚ ਆ ਕੇ ਸੈਲਫੀ ਦੇ ਬਹਾਨੇ ਇੱਕ ਵਿਅਕਤੀ ਦੇ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ, ਨਿਰਦੈਤਾ ਦੇ ਨਾਲ, ਪੂਰੀ ਦਰਿੰਦਗੀ ਦੇ ਨਾਲ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਇਸ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਉਹਨਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਜੋ ਕਬੱਡੀ ਕੱਪ ਵੇਖਣ ਜਾਂਦੇ ਨੇ। ਉਸ ਤੋਂ ਵੀ ਜ਼ਿਆਦਾ ਸਹਿਮ ਦਾ ਮਾਹੌਲ ਉਹਨਾਂ ਮਾਪਿਆਂ ਦੇ ਵਿੱਚ ਹੈ ਜਿਨ੍ਹਾਂ ਦੇ ਬੱਚੇ ਕਬੱਡੀ ਖੇਡ ਨੂੰ ਅਪਣਾ ਚੁੱਕੇ ਨੇ, ਜਾਂ ਤਾਂ ਉਹ ਕਬੱਡੀ ਖੇਡਦੇ ਨੇ ਜਾਂ ਫਿਰ ਯੋਜਨਾ ਬਣਾ ਰਹੇ ਨੇ, ਸੋਚ ਰਹੇ ਨੇ ਕਿ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਉਹ, ਆਉਣ ਵਾਲੇ ਸਮੇਂ ਦੇ ਵਿੱਚ ਉਹ ਕਬੱਡੀ ਦੇ ਨਾਲ ਜੁੜਨਗੇ, ਕਬੱਡੀ ਦੇ ਖਿਡਾਰੀ ਬਣਨਗੇ, ਕੋਚ ਬਣਨਗੇ ਜਾਂ ਫਿਰ ਇਸ ਕਿੱਤੇ ਦੇ ਵਿੱਚ ਆਪਣਾ ਭਵਿੱਖ ਅਜਮਾਉਣਗੇ। ਤਾਂ ਕਿਤੇ ਨਾ ਕਿਤੇ ਉਹਨਾਂ ਮਾਪਿਆਂ ਦੇ ਦਿਲਾਂ ਦੇ ਵਿੱਚ ਇੱਕ ਵੱਡਾ ਸਦਮਾ, ਇੱਕ ਵੱਡਾ ਡਰ ਹੈ ਕਿ ਕਿਤੇ ਉਹਨਾਂ ਦੇ ਵੀ ਕਿਸੇ ਬੱਚੇ ਦੀ ਜੋ ਜਾਨ ਹੈ ਇਸੇ ਤਰ੍ਹਾਂ ਕਿਸੇ ਗੈਂਗਸਟਰ ਦੇ ਵੱਲੋਂ ਨਾ ਲਈ ਜਾਏ। ਫਿਲਹਾਲ ਪੰਜਾਬ ਪੁਲਿਸ ਦੇ ਵੱਲੋਂ ਅੱਗੇ ਇਸ ਪੂਰੇ ਮਾਮਲੇ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਤੁਸੀਂ ਦੇਖਦੇ ਰਹੋ jagbani. ਤਲਬ ਕਰ ਲਿਆ ਗਿਆ। ਤਾਂ ਦੱਸ ਦਈਏ ਕਿ Punjab and Haryana High Court ਦੇ ਵੱਲੋਂ ਰਾਣਾ ਬਲਾਚੌਰੀਆ ਕਤਲ ਮਾਮਲੇ ਦੇ ਵਿੱਚ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਤਲਬ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਕੋਰਟ ਦੇ ਵੱਲੋਂ ਪਹਿਲਾਂ ਤਾਂ ਪੰਜਾਬ ਪੁਲਿਸ ਨੂੰ ਬੀਤੇ ਦਿਨੀ ਜੋ ਪੇਸ਼ੀ ਹੋਈ ਸੀ, ਜਿਸ ਦੇ ਵਿੱਚ ਕਿ ਲਾਰੈਂਸ ਬਿਸ਼ਨੋਈ ਦੇ ਮਾਮਲੇ ਦੀ ਸੁਣਵਾਈ ਚੱਲ ਰਹੀ ਸੀ, ਜਦੋਂ ਉਸ ਦੀ ਜੇਲ੍ਹ ਦੇ ਵਿੱਚ ਜੋ ਇੰਟਰਵਿਊ ਹੋਈ ਸੀ, ਉਸ ਮਾਮਲੇ ਦੀ ਸੁਣਵਾਈ ਤੋਂ ਬਾਅਦ ਕੋਰਟ ਦੇ ਵੱਲੋਂ ਸੂਓ ਮੋਟੋ ਲਿਆ ਗਿਆ ਅਤੇ ਰਾਣਾ ਬਲਾਚੌਰੀਆ, ਜਿਸ ਨੂੰ ਕਿ ਮੋਹਾਲੀ ਦੇ ਸੋਹਾਣਾ ਦੇ ਵਿੱਚ ਗੋਲੀਆਂ ਮਾਰ ਕੇ ਬਹੁਤ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ, ਇਸ ਮਾਮਲੇ ਦੀ ਵੀ ਸੁਣਵਾਈ ਕੀਤੀ ਗਈ ਅਤੇ ਪੰਜਾਬ ਸਰਕਾਰ ਕੋਲੋਂ ਇਹ ਸਵਾਲ ਪੁੱਛਿਆ ਗਿਆ, ਪੰਜਾਬ ਪੁਲਿਸ ਕੋਲੋਂ ਸਵਾਲ ਪੁੱਛਿਆ ਗਿਆ ਕਿ ਉੱਥੇ ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਸਨ, ਕਿੰਨੇ ਮੁਲਾਜ਼ਮ ਤਾਇਨਾਤ ਸਨ ਅਤੇ ਉਸ ਦੌਰਾਨ ਜਦੋਂ ਹਮਲਾਵਰਾਂ ਦੇ ਵੱਲੋਂ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹ ਜੋ ਕਾਤਲ ਸਨ ਉਹ ਕਿਸ ਤਰੀਕੇ ਦੇ ਨਾਲ ਉੱਥੋਂ ਚਲੇ ਗਏ, ਪੁਲਿਸ ਦੇ ਵੱਲੋਂ ਉਹਨਾਂ ਨੂੰ ਮੌਕੇ ਦੇ ਉੱਤੇ ਹੀ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ। ਤਾਂ ਹੁਣ ਅੱਜ ਇੱਕ ਵਾਰ ਫੇਰ ਤੋਂ ਹੁਣ Punjab and Haryana High Court ਦੇ ਵੱਲੋਂ dgp punjab Gaurav Yadav ਨੂੰ 15 ਜਨਵਰੀ ਨੂੰ High-Court ਦੇ ਵਿੱਚ ਤਲਬ ਕਰ ਲਿਆ। ਤਾਂ ਉਹਨਾਂ ਦੇ ਕੋਲੋਂ ਵੀ ਸਵਾਲ ਜਵਾਬ ਕੀਤੇ ਜਾਣਗੇ High-Court ਦੇ ਵੱਲੋਂ ਕਿ ਸੁਰੱਖਿਆ ਦੇ ਪ੍ਰਬੰਧ ਜੋ ਨੇ ਉਹ ਕਿਸ ਤਰ੍ਹਾਂ ਦੇ ਸੀ, ਕਿਉਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਭਰ ਦੀ ਕਾਨੂੰਨ ਵਿਵਸਥਾ ਦੇ ਉੱਤੇ ਜੋ ਨੇ ਸਵਾਲ ਖੜੇ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਮੋਹਾਲੀ ਦੇ ਵਿੱਚ ਜੋ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ ਸੀ, ਇਸ ਨੂੰ ਲੈ ਕੇ ਕੋਰਟ ਦੇ ਵੱਲੋਂ ਅੱਜ ਪੁੱਛਿਆ ਗਿਆ ਕਿ ਇਸ ਮੈਚ ਦੇ ਲਈ ਜੋ ਅਨੁਮਤੀ ਸੀ ਉਹ ਲਈ ਗਈ ਸੀ ਕਿ ਨਹੀਂ, ਪਰਮਿਸ਼ਨ ਉਹਨਾਂ ਕੋਲ ਸੀਗੀ, ਜੋ ਪ੍ਰਬੰਧਕ ਸਨ ਉਹਨਾਂ ਨੇ ਪਰਮਿਸ਼ਨ ਲਈ ਸੀ ਕਿ ਨਹੀਂ। ਇਸ ਤੋਂ ਇਲਾਵਾ ਜਿੱਥੇ ਕਬੱਡੀ ਕੱਪ ਕਰਵਾਇਆ ਜਾ ਰਿਹਾ ਸੀ ਉੱਥੇ ਬਾਹਰ ਕਿੰਨੇ ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ, ਇਹ ਸਵਾਲ ਜੋ ਨੇ ਇਹ dgp punjab Gaurav Yadav ਦੇ ਕੋਲੋਂ High-Court, ਮਾਨਯੋਗ Punjab and Haryana High Court ਦੇ ਵੱਲੋਂ ਪੁੱਛੇ ਗਏ ਨੇ, ਜਿਸ ਦੇ ਲਈ ਉਹਨਾਂ ਨੇ 15 ਜਨਵਰੀ ਨੂੰ ਅਗਲੀ ਸੁਣਵਾਈ ਜੋ ਹੈ ਮੁਕੱਰਰ ਕੀਤੀ ਹੈ। ਤਾਂ 15 ਜੋ ਜਨਵਰੀ ਹੈ ਉਹਦੇ ਵਿੱਚ ਪੰਜਾਬ ਦੇ dgp Gaurav Yadav ਜੋ ਨੇ ਉਹ ਜਾਣਗੇ Punjab and Haryana High Court ਅਤੇ ਉੱਥੇ High-Court ਦੇ ਇਹਨਾਂ ਸਵਾਲਾਂ ਦੇ ਜਵਾਬ ਜੋ ਨੇ ਦੇਣਗੇ। ਤਾਂ 15 ਦਸੰਬਰ ਨੂੰ ਇਹ ਪੂਰਾ ਮਾਮਲਾ ਹੋਇਆ ਸੀ, ਜਦੋਂ ਕਿ ਇੱਕ ਕਬੱਡੀ ਕੱਪ ਦੇ ਵਿੱਚ ਜੋ ਕਿ ਸੋਹਾਣਾ ਦੇ ਵਿੱਚ ਹੋ ਰਿਹਾ ਸੀ, ਮੋਹਾਲੀ ਦੇ ਸੋਹਾਣਾ ਵਿੱਚ, ਤਾਂ ਉੱਥੇ ਨਾਮਲੂਮ ਲੋਕ ਆਉਂਦੇ ਨੇ, ਉਹ ਜੋ ਕਿ ਰਾਣਾ ਬਲਾਚੌਰੀਆ ਜੋ ਕਿ ਪ੍ਰਬੰਧਕ ਸੀ ਅਤੇ ਉਸ ਤੋਂ ਪਹਿਲਾਂ ਉਹ ਕਬੱਡੀ ਦਾ ਖਿਡਾਰੀ ਵੀ ਰਿਹਾ, ਤਾਂ ਉਸ ਦੇ ਕੋਲ ਆਉਂਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਿ ਆਪਾਂ ਸੈਲਫੀ ਖਿਚਵਾਉਣੀ ਹੈ, ਤਾਂ ਇਸੇ ਦੌਰਾਨ ਉਹਨਾਂ ਦੇ ਸਿਰ ਦੇ ਵਿੱਚ ਜੋ ਹੈ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਕਈ ਤਰੀਕੇ ਦੇ ਨਾਲ ਸਵਾਲ ਖੜੇ ਹੋਏ। ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਕਬੱਡੀ ਖਿਡਾਰੀਆਂ ਦੀਆਂ ਮੌਤਾਂ ਤੋਂ ਬਾਅਦ ਇਹ ਇੱਕ ਅਜਿਹਾ ਮਾਮਲਾ ਸੀ ਜਿਸ ਤੋਂ ਬਾਅਦ ਕਿ ਸਾਰੇ ਵਿਰੋਧੀ ਜੋ ਨੇ ਉਹ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਉੱਤੇ ਹਮਲਾਵਰ ਦਿਖਾਈ ਦਿੱਤੇ। ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਕਟਘਰੇ ਦੇ ਵਿੱਚ ਖੜਾ ਕੀਤਾ ਗਿਆ, ਪੰਜਾਬ ਪੁਲਿਸ ਨੂੰ ਕਟਘਰੇ ਦੇ ਵਿੱਚ ਖੜਾ ਕੀਤਾ ਗਿਆ ਕਿ ਆਖਰਕਾਰ ਅਜਿਹੇ ਆਯੋਜਨ ਦੇ ਵਿੱਚ, ਅਜਿਹੇ ਪ੍ਰੋਗਰਾਮ ਦੇ ਵਿੱਚ ਜਿੱਥੇ ਕਿ ਸਾਰੇ ਹੀ ਕਬੱਡੀ ਪਲੇਅਰ ਮੌਜੂਦ ਹੋਣ ਅਤੇ ਉਸ ਜਗ੍ਹਾ ਦੇ ਉੱਤੇ ਕੁਝ ਹਮਲਾਵਰਾਂ ਦੇ ਵੱਲੋਂ ਆ ਕੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਉਸ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ ਤੇ ਉੱਥੋਂ ਫਰਾਰ ਵੀ ਹੋ ਗਏ। ਤਾਂ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਉੱਤੇ ਵੀ ਜੋ ਨੇ ਵੱਡੇ ਸਵਾਲ ਖੜੇ ਹੋਏ ਸੀ। ਤਾਂ ਉਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਸੀ ਕਿ 2-3 ਲੋਕ ਜੋ ਨੇ ਉਹਨਾਂ ਦੇ ਵੱਲੋਂ ਇੱਕ ਨੂੰ ਨਿਊਟਰਲਾਈਜ਼ ਕਰ ਦਿੱਤਾ ਗਿਆ, ਮੌਤ ਹੋ ਗਈ ਸੀ ਉਸ ਦੀ ਐਨਕਾਊਂਟਰ ਦੇ ਦੌਰਾਨ, ਜੋ ਕਿ ਪੰਜਾਬ ਦੇ ਲਾਲੜੂ ਦੇ ਵਿੱਚ ਇਹ ਐਨਕਾਊਂਟਰ ਕੀਤਾ ਗਿਆ ਸੀ ਪੰਜਾਬ ਪੁਲਿਸ ਦੇ ਵੱਲੋਂ। ਇਸ ਤੋਂ ਇਲਾਵਾ 2 ਲੋਕਾਂ ਨੂੰ ਜੋ ਹੈ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ, ਲੇਕਿਨ ਅਜੇ ਤੱਕ ਜੋ ਮੇਨ ਸ਼ੂਟਰ ਸੀ, ਜੋ ਮੇਨ ਇਸ ਪੂਰੇ ਪ੍ਰੋਗਰਾਮ ਦੀ ਪਲਾਨਿੰਗ ਕਰਨ ਵਾਲਾ ਸੀ, ਮਾਸਟਰਮਾਈਂਡ ਸੀ, ਉਸ ਨੂੰ ਪੰਜਾਬ ਪੁਲਿਸ ਅਜੇ ਤੱਕ ਗ੍ਰਿਫਤਾਰ ਨਹੀਂ ਕਰ ਪਾਈ ਹੈ। ਤਾਂ ਫਿਲਹਾਲ ਇਸ ਪੂਰੇ ਮਾਮਲੇ ਦੇ ਉੱਤੇ ਜੋ ਤਾਜ਼ਾ ਖਬਰ ਹੈ ਉਹ ਇਹੀ ਹੈ ਕਿ ਜੋ ਪੰਜਾਬ ਦੇ ਡੀਜੀਪੀ ਨੇ ਗੌਰਵ ਯਾਦਵ, ਉਹਨਾਂ ਨੂੰ ਤਲਬ ਕਰ ਲਿਆ ਗਿਆ। ਤਾਂ ਇਸ ਕੇਸ ਦੀ ਜ਼ਿੰਮੇਵਾਰੀ ਜੋ ਸੀ ਉਹ ਬੰਬੀਹਾ ਗੈਂਗ ਦੇ ਵੱਲੋਂ ਲਈ ਗਈ ਸੀ। ਉਹਨਾਂ ਨੇ ਕਿਹਾ ਸੀ ਵਿਰੋਧੀ ਗੁੱਟ ਨੂੰ ਰਾਣਾ ਬਲਾਚੌਰੀਆ ਜੋ ਸੀ ਮਜ਼ਬੂਤ ਕਰ ਰਿਹਾ ਸੀ, ਉਹਨਾਂ ਦੀ ਮਦਦ ਕਰ ਰਿਹਾ ਸੀ, ਜਿਸ ਦੇ ਚੱਲਦਿਆਂ ਉਸ ਨੂੰ ਮਾਰਨਾ ਪਿਆ। ਲੇਕਿਨ ਰਾਣਾ ਬਲਾਚੌਰੀਆ ਦੇ ਪਿਤਾ ਨੇ ਪੂਰੀਆਂ ਇਹਨਾਂ ਗੱਲਾਂ ਦਾ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਉਹਨਾਂ ਦਾ ਬੇਟਾ ਇਹਨਾਂ ਦੇ ਕਿਸੇ ਵੀ ਕੰਮ ਦੇ ਵਿੱਚ ਲੈਣ ਦੇਣ ਨਹੀਂ ਸੀ ਉਸਦਾ, ਉਹ ਇੱਕ ਕਬੱਡੀ ਦਾ ਖਿਡਾਰੀ ਸੀ ਅਤੇ ਉਸ ਦੇ ਨਾਮ ਦਾ ਹੁਣ ਇਸਤੇਮਾਲ ਕਰਕੇ ਆਪਣੇ ਆਪ ਨੂੰ ਫੇਮ ਲਈ ਜਾ ਰਹੀ ਹੈ। ਤਾਂ ਮੇਰੇ ਨਾਲ ਇਸ ਸਮੇਂ ਫੋਨ ਲਾਈਨ ਦੇ ਉੱਤੇ ਜੁੜੇ ਨੇ ਮੇਰੇ ਸਹਿਯੋਗੀ ਬਿੰਦਰਪਾਲ। ਤਾਂ ਬਿੰਦਰਪਾਲ ਜੀ, ਕੀ ਪੂਰਾ ਮਾਮਲਾ ਹੈ ਤੇ ਹੁਣ Punjab and Haryana High Court ਦੇ ਵੱਲੋਂ dgp Gaurav Yadav ਨੂੰ ਜੋ ਹੈ ਤਲਬ ਕੀਤਾ ਗਿਆ, ਕੀ ਮਾਮਲਾ ਸਾਰਾ?
ਜੀ ਨਵਦੀਪ, ਜਿਸ ਤਰ੍ਹਾਂ ਅਸੀਂ ਵੇਖਿਆ ਕਿ ਬੀਤੀ ਜੋ 15 ਦਸੰਬਰ ਨੂੰ ਇਹ ਜੋ ਮੰਦਭਾਗੀ ਘਟਨਾ ਹੋਈ ਸੀ ਕਿ ਮੋਹਾਲੀ ਦੇ ਸੋਹਾਣਾ ਦੇ ਵਿੱਚ ਜਿਵੇਂ ਕਿ ਕਬੱਡੀ ਕੱਪ ਚੱਲ ਰਿਹਾ ਸੀ, ਟੂਰਨਾਮੈਂਟ ਹੋ ਰਿਹਾ ਸੀ, ਕਿਉਂਕਿ ਪੰਜਾਬ ਦੇ ਵਿੱਚ ਇਸ ਸੀਜ਼ਨ ਦੇ ਦੌਰਾਨ, ਇਸ ਠੰਡ ਦੇ ਮੌਸਮ ਦੇ ਦੌਰਾਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕਬੱਡੀ ਕੱਪ ਨੇ ਜੋ ਕਰਵਾਏ ਜਾਂਦੇ ਨੇ, ਕਬੱਡੀ ਟੂਰਨਾਮੈਂਟ ਖੇਡੇ ਜਾਂਦੇ ਨੇ, ਖਿਡਾਰੀ ਆਉਂਦੇ ਨੇ ਤੇ ਬਹੁਤ ਸਾਰੇ ਜੋ ਮਸ਼ਹੂਰ ਖਿਡਾਰੀ ਨੇ ਉਹ ਪੰਜਾਬ ਦੇ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਤਾਂ ਜੋ ਰਾਣਾ ਬਲਾਚੌਰੀਆ ਸੀ ਵੀ ਉਹ ਵੀ ਤੁਸੀਂ ਜਿਵੇਂ ਜਾਣਕਾਰੀ ਦਿੱਤੀ ਹੈ ਕਿ ਕਬੱਡੀ ਖਿਡਾਰੀ ਵੀ ਰਿਹਾ ਸੀ, ਤਾਂ ਇਸ ਵਕਤ ਜੋ ਉਹ ਇੱਕ ਕਬੱਡੀ ਪ੍ਰਮੋਟਰ ਦੇ ਤੌਰ ਦੇ ਉੱਤੇ ਵਿਚਰ ਰਿਹਾ ਸੀ। ਤਾਂ ਮੋਹਾਲੀ ਦੇ ਸੋਹਾਣਾ ਦੇ ਵਿੱਚ ਜਦੋਂ ਇਹ ਟੂਰਨਾਮੈਂਟ ਹੋ ਰਿਹਾ ਸੀ ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਜਿਨ੍ਹਾਂ ਨੇ ਸੈਲਫੀ ਦਾ ਬਹਾਨਾ ਲਗਾ ਕੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਕਰੀਬ ਜਾਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਪਹਿਲਾਂ ਬਲਾਚੌਰੀਆ ਦੇ ਮੂੰਹ ਦੇ ਉੱਤੇ ਸ਼ਾਲ ਵੀ ਮਾਰੀ ਤੇ ਇਸ ਤੋਂ ਬਾਅਦ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਕਤਲ ਕਰ ਦਿੱਤਾ। ਹਾਲਾਂਕਿ ਇਸ ਦੌਰਾਨ ਜ਼ਖਮੀ ਹਾਲਤ ਦੇ ਵਿੱਚ ਰਾਣਾ ਬਲਾਚੌਰੀਆ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ, ਲੇਕਿਨ ਜਿੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤੇ ਇਸ ਤੋਂ ਬਾਅਦ ਇਸ ਘਟਨਾ ਦੀ ਜੋ ਜ਼ਿੰਮੇਵਾਰੀ ਹੈ ਬੰਬੀਹਾ ਗੈਂਗ ਨੇ ਵੀ ਲਈ ਸੀ, ਲੇਕਿਨ ਪਿਤਾ ਦੇ ਬਿਆਨਾਂ ਦੇ ਮੁਤਾਬਿਕ ਉਹਨਾਂ ਦਾ ਜੋ ਬੇਟਾ ਸੀ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਲੋਕ ਰਾਣਾ ਬਲਾਚੌਰੀਆ ਦੇ ਨਾਮ ਦਾ ਬਹਾਨਾ ਬਣਾ ਕੇ ਮਸ਼ਹੂਰੀ ਖੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ 15 ਦਸੰਬਰ ਨੂੰ ਇਹ ਮੰਦਭਾਗੀ ਘਟਨਾ ਵਾਪਰੀ ਸੀ। ਤਾਂ ਹੁਣ ਇਸ ਮਾਮਲੇ ਦੇ ਬਾਅਦ ਜੋ ਪੰਜਾਬ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਸੀ ਤੇ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਤੇ ਸੁਰੱਖਿਆ ਦੇ ਲਹਿਜ਼ੇ ਨਾਲ ਇਹ ਸਵਾਲ ਕੀਤੇ ਜਾ ਰਹੇ ਸੀ ਕਿ ਪੁਲਿਸ ਆਖਰ ਕਿੱਥੇ ਹੈ ਤੇ ਇਸ ਤਰ੍ਹਾਂ ਕਬੱਡੀ ਖਿਡਾਰੀ, ਕਿਉਂਕਿ ਲੰਬੇ ਸਮੇਂ ਤੋਂ ਕਬੱਡੀ ਖਿਡਾਰੀਆਂ ਨੂੰ ਜੋ ਟਾਰਗੇਟ ਕਰਕੇ ਕਤਲ ਕਰਨ ਦੀ ਜੋ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ ਤੇ ਇਸੇ ਲੜੀ ਦੇ ਵਿੱਚ ਰਾਣਾ ਬਲਾਚੌਰੀਆ ਦਾ ਵੀ ਕਤਲ ਹੋ ਜਾਂਦਾ ਹੈ। ਤਾਂ ਪੁਲਿਸ ਜੋ ਹੈ ਸਵਾਲਾਂ ਦੇ ਘੇਰੇ ਦੇ ਵਿੱਚ ਸੀ ਲਗਾਤਾਰ। ਤਾਂ ਹੁਣ High Court ਵੱਲੋਂ ਵੀ ਸੋ ਮੋਟੋ ਲੈਂਦੇ ਹੋਏ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ DGP Gaurav Yadav ਨੂੰ ਤਲਬ ਕੀਤਾ ਗਿਆ ਹੈ। 15 ਜਨਵਰੀ ਨੂੰ ਜੋ DGP Gaurav Yadav ਨੇ ਉਹ ਆਪਣਾ ਜੋ ਜਵਾਬ ਹੈ ਉਹ High Court ਦੇ ਵਿੱਚ ਦਾਇਰ ਕਰਨਗੇ ਤੇ ਉਹਨਾਂ ਨੂੰ ਇਹ ਪੁੱਛਿਆ ਗਿਆ ਹੈ ਕਿ ਜੋ ਇਹ ਟੂਰਨਾਮੈਂਟ ਹੋ ਰਿਹਾ ਸੀ ਸੋਹਾਣਾ ਦੇ ਵਿੱਚ, ਉੱਥੇ ਕਿੰਨੇ ਪੁਲਿਸ ਕਰਮਚਾਰੀ ਸੀ ਉਹ ਤਾਇਨਾਤ ਕੀਤੇ ਗਏ ਸੀ ਤੇ ਇਸ ਟੂਰਨਾਮੈਂਟ ਦੀ ਜੋ ਮਨਜ਼ੂਰੀ ਹੈ ਉਹ ਲਈ ਗਈ ਸੀ ਜਾਂ ਨਹੀਂ ਲਈ ਗਈ ਸੀ, ਇਹ ਵੀ ਇੱਕ ਸਵਾਲ ਹੈ। ਇਸ ਦਾ ਵੀ ਜਵਾਬ ਹੈ ਜੋ DGP Gaurav Yadav High Court ਦੇ ਵਿੱਚ ਸਾਹਮਣੇ ਰੱਖਣਗੇ। ਲੇਕਿਨ ਹੁਣ ਇਹ ਸਵਾਲ ਬਣਦਾ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਇਸ ਵਕਤ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਕਬੱਡੀ ਖਿਡਾਰੀ ਨੇ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਟੂਰਨਾਮੈਂਟ ਖੇਡ ਰਹੇ ਨੇ, ਉਹਨਾਂ ਦੀ ਜੋ ਸੁਰੱਖਿਆ ਹੈ, ਉਹਨਾਂ ਦੀ ਜੋ ਜਾਨ ਦੀ ਸੁਰੱਖਿਆ ਹੈ ਉਹ ਪੰਜਾਬ ਪੁਲਿਸ ਵੱਲੋਂ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਕਿਉਂਕਿ ਘਟਨਾਵਾਂ ਨੇ ਜੋ ਲੜੀ ਦੇ ਵਿੱਚ ਚੱਲ ਰਹੀਆਂ ਨੇ ਬੀਤੇ ਲੰਮੇ ਸਮੇਂ ਦੇ ਵਿੱਚ ਜੋ ਕਬੱਡੀ ਖਿਡਾਰੀ ਨੇ ਉਹਨਾਂ ਦਾ ਕਤਲ ਹੋਇਆ ਹੈ। ਹੁਣ ਰਾਣਾ ਬਲਾਚੌਰੀਆ ਦੇ ਮਾਮਲੇ ਦੇ ਵਿੱਚ ਫਿਰ ਤੋਂ ਪੰਜਾਬ ਪੁਲਿਸ ਜੋ ਸਵਾਲਾਂ ਦੇ ਘੇਰੇ ਦੇ ਵਿੱਚ ਸੀ, ਹੁਣ DGP Gaurav Yadav ਨੂੰ High Court ਵੱਲੋਂ ਸੋ ਮੋਟੋ ਲੈਂਦੇ ਹੋਏ ਤਲਬ ਕੀਤਾ ਗਿਆ ਤੇ ਇਸ ਦਾ ਜਵਾਬ ਹੈ ਜੋ 15 ਜਨਵਰੀ ਨੂੰ ਅਗਲੇ ਜੋ ਸੁਣਵਾਈ ਹੋਣੀ ਹੈ ਇਸ ਕੇਸ ਦੀ, ਉਸ ਦੇ ਵਿੱਚ DGP Gaurav Yadav ਵੱਲੋਂ ਖੁਦ ਜੋ High-Court ਦੇ ਵਿੱਚ ਪੇਸ਼ ਹੋ ਕੇ ਜਵਾਬ ਹੈ ਜੋ ਦਾਇਰ ਕੀਤਾ ਜਾਏਗਾ। ਤੇ ਇਹ ਵੱਡੀ ਖਬਰ ਹੈ ਆਪਣੇ ਆਪ ਦੇ ਵਿੱਚ ਕਿ High-Court ਵੱਲੋਂ ਸੋ ਮੋਟੋ ਲੈਂਦੇ ਹੋਏ ਖੁਦ ਇਸ ਮਾਮਲੇ ਦੇ ਵਿੱਚ ਦਖਲ ਦਿੱਤਾ ਗਿਆ ਹੈ ਤੇ ਪੰਜਾਬ ਪੁਲਿਸ ਦੇ DGP ਤੋਂ ਇਹ ਜਵਾਬ ਮੰਗਿਆ ਗਿਆ ਹੈ ਕਿ ਮਨਜ਼ੂਰੀ ਟੂਰਨਾਮੈਂਟ ਦੀ ਕਰਵਾਉਣ ਦੇ ਲਈ ਲਈ ਗਈ ਸੀ ਜਾਂ ਨਹੀਂ ਲਈ ਗਈ ਸੀ।
ਬਿੰਦਰਪਾਲ, ਇਹ ਦੱਸੋ ਮੈਨੂੰ ਕਿ ਇਹ ਕਤਲ ਹੋ ਜਾਂਦਾ, ਕਿਉਂਕਿ ਟਾਰਗੇਟ ਕਿਲਿੰਗ ਤਾਂ ਪਹਿਲਾਂ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹੋ ਚੁੱਕੀਆਂ ਨੇ, ਬਹੁਤ ਸਾਰੇ ਕਬੱਡੀ ਖਿਡਾਰੀ ਜੋ ਨੇ ਉਹ ਆਪਣੀਆਂ ਕੀਮਤੀ ਜਾਨਾਂ ਇਹਨਾਂ ਟਾਰਗੇਟ ਕਿਲਿੰਗ ਦੇ ਚੱਲਦਿਆਂ, ਇਹ ਗੈਂਗਸਟਰਾਂ ਦੇ ਚੱਲਦਿਆਂ ਆਪਣੀਆਂ ਗਵਾ ਚੁੱਕੇ ਨੇ।
ਤਾਂ ਜੀ ਬਿਲਕੁਲ।
ਤਾਂ ਹੁਣ ਤੱਕ ਪੁਲਿਸ ਦੀ ਕਾਰਵਾਈ ਜੋ ਹੈ ਇਸ ਮਾਮਲੇ ਦੇ ਉੱਤੇ ਕੀ ਰਹੀ ਹੈ?
ਬਿਲਕੁਲ, ਪੁਲਿਸ ਵੱਲੋਂ ਜਿਸ ਦਿਨ ਇਹ ਘਟਨਾ ਸਾਹਮਣੇ ਆਈ ਸੀ 15 ਦਸੰਬਰ 2025 ਨੂੰ, ਤਾਂ ਇਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਬੜੀ ਮੁਸਤੈਦੀ ਦੇ ਨਾਲ ਜੋ ਜਾਂਚ ਇਸ ਮਾਮਲੇ ਦੀ ਸ਼ੁਰੂ ਕਰ ਦਿੱਤੀ ਗਈ ਸੀ। ਤਾਂ ਇਸ ਤੋਂ ਬਾਅਦ ਇੱਕ ਜੋ ਸ਼ੂਟਰ ਸੀ, ਸ਼ਾਰਪ ਸ਼ੂਟਰ, ਉਸ ਨੂੰ ਦਿੱਲੀ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ। ਜਿਵੇਂ ਕਿ ਦੱਸਿਆ ਜਾ ਰਿਹਾ ਸੀ ਕਿ ਉਹ ਸ਼ੂਟਰ ਹੈ ਜੋ ਇਸ ਘਟਨਾ ਦਾ ਮੁੱਖ ਸਾਜ਼ਿਸ਼ਕਰਤਾ ਵੀ ਸੀ ਤੇ ਉਸ ਨੂੰ ਹਵਾਈ ਅੱਡੇ ਤੋਂ, ਦਿੱਲੀ ਦੇ ਹਵਾਈ ਅੱਡੇ ਤੋਂ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹ ਵੀ ਦੱਸਿਆ ਗਿਆ ਕਿ ਹੋ ਸਕਦਾ ਹੈ ਕਿ ਉਹ ਭਾਰਤ ਤੋਂ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਹੋਵੇ ਤੇ ਲੇਕਿਨ ਪੁਲਿਸ ਵੱਲੋਂ ਮੁਸਤੈਦੀ ਦੇ ਨਾਲ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਤਰਨਤਾਰਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ। ਤੇ ਇਸ ਦੇ ਨਾਲ ਹੀ ਉਸੇ ਦਿਨ ਇਹ ਵੀ ਤਰਨਤਾਰਨ ਦਾ ਸੀ ਜਿਸ ਨੂੰ ਡੇਰਾਬੱਸੀ ਦੇ ਲਾਲੜੂ ਦੇ ਵਿੱਚ ਐਨਕਾਊਂਟਰ ਦੌਰਾਨ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਤੋਂ ਬਾਅਦ ਇੱਕ ਜੋ ਗੋਲੀ ਹੈ ਇਸ ਨੂੰ ਵੀ ਲੱਗੀ ਸੀ, ਤਾਂ ਇਸ ਨੂੰ ਵੀ ਲਾਲੜੂ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਦੋ ਵੱਡੀਆਂ ਗ੍ਰਿਫਤਾਰੀਆਂ ਪੰਜਾਬ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀਤੀਆਂ ਗਈਆਂ ਤੇ ਇਹ ਦੋਵੇਂ ਜੋ ਬੰਦੇ ਸੀ, ਜਿਨ੍ਹਾਂ ਨੂੰ ਮੁਲਜ਼ਮ ਦੱਸਿਆ ਜਾ ਰਿਹਾ ਸੀ, ਇਹਨਾਂ ਨੂੰ ਜੋ ਗ੍ਰਿਫਤਾਰ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਸੀ। ਇਹ ਦੋਵੇਂ ਤਰਨਤਾਰਨ ਦੇ ਰਹਿਣ ਵਾਲੇ ਦੱਸੇ ਜਾ ਰਹੇ ਸੀ। ਤਾਂ ਹੁਣ ਜੋ ਪੰਜਾਬ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਲੇਕਿਨ ਹੁਣ ਇਹ ਜਵਾਬ ਦਾਇਰ ਕਰਨਾ ਪਵੇਗਾ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਕਿ ਆਖਿਰ ਜੋ ਸੁਰੱਖਿਆ ਸੀ ਸੋਹਾਣਾ ਦੇ ਟੂਰਨਾਮੈਂਟ ਦੀ, ਉਹ ਕਿਸ ਪ੍ਰਕਾਰ ਦੀ ਸੁਰੱਖਿਆ ਸੀ, ਇਸ ਦੀ ਮਨਜ਼ੂਰੀ ਵੀ ਸੀ ਕਰਵਾਉਣ ਦੀ ਜਾਂ ਨਹੀਂ ਸੀ, ਤੇ ਜੇ ਮਨਜ਼ੂਰੀ ਸੀ ਤਾਂ ਜੋ ਇੱਥੇ ਪੰਜਾਬ ਪੁਲਿਸ ਵੱਲੋਂ, ਕਿਉਂਕਿ ਜਿਸ ਤਰ੍ਹਾਂ ਇਹ ਹੁੰਦਾ ਹੈ ਕਿ ਮਨਜ਼ੂਰੀ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਕਿਸੇ ਵੀ ਸਮਾਗਮ ਨੂੰ ਜੋ ਪ੍ਰੋਟੈਕਟ ਕਰਨ ਦੇ ਲਈ, ਕਿਉਂਕਿ ਬਹੁਤ ਸਾਰੇ ਨਾਮੀ ਜੋ ਮਸ਼ਹੂਰ ਬੰਦੇ ਨੇ ਉਹ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਹੁੰਦੇ ਨੇ, ਮਸ਼ਹੂਰ ਕਬੱਡੀ ਖਿਡਾਰੀ ਸ਼ਾਮਲ ਹੁੰਦੇ ਨੇ। ਜਿਸ ਤਰ੍ਹਾਂ ਇਸ ਸਮਾਗਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਸੀ ਕਿ ਮਸ਼ਹੂਰ ਜੋ ਪੰਜਾਬੀ ਗਾਇਕ ਨੇ ਮਨਕੀਰਤ ਔਲਖ, ਉਹਨਾਂ ਦੀ ਸ਼ਮੂਲੀਅਤ ਇੱਥੇ ਹੋਣੀ ਸੀ, ਲੇਕਿਨ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਰਾਣਾ ਬਲਾਚੌਰੀਆ ਨੂੰ ਗੋਲੀ ਲੱਗ ਜਾਂਦੀ ਹੈ ਤੇ ਇਸ ਸਮਾਗਮ ਦੇ ਵਿੱਚ ਅਫਰਾ ਤਫਰੀ ਮਚ ਜਾਂਦੀ ਹੈ। ਤਾਂ ਇਹਨਾਂ ਸਮਾਗਮਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਇੱਕ ਸੁਰੱਖਿਆ ਮੁਹੱਈਆ ਕਰਵਾਈ ਜਾਣੀ ਹੁੰਦੀ ਹੈ ਮਨਜ਼ੂਰੀ ਮਿਲਣ ਤੋਂ ਬਾਅਦ। ਤਾਂ ਇਹ ਹੁੰਦਾ ਹੈ ਕਿ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਕਰਮਚਾਰੀ ਇੱਥੇ ਗਿਣਤੀ ਦੇ ਵਿੱਚ ਤਾਇਨਾਤ ਕੀਤੇ ਜਾਂਦੇ ਨੇ, ਲੇਕਿਨ ਕਿੰਨੀ ਗਿਣਤੀ ਦੇ ਵਿੱਚ ਇੱਥੇ ਸੁਰੱਖਿਆ ਕਰਮਚਾਰੀ ਤਾਇਨਾਤ ਕੀਤੇ ਗਏ ਸੀ, ਇਸ ਗੱਲ ਦਾ ਵੀ ਜਵਾਬ ਹੈ ਜੋ High Court ਵੱਲੋਂ ਮੰਗਿਆ ਗਿਆ ਹੈ। ਤੇ ਇਸ ਗੱਲ ਦਾ ਜਵਾਬ ਹੈ ਜੋ ਖੁਦ dgp Gaurav Yadav ਨੇ ਉਹ 15 ਜਨਵਰੀ ਨੂੰ ਅਗਲੀ ਜੋ ਸੁਣਵਾਈ ਹੈ ਇਸ ਮਾਮਲੇ ਦੀ, ਉਸ ਦਿਨ High-Court ਦੇ ਵਿੱਚ ਪੇਸ਼ ਹੋ ਕੇ ਦੇਣਗੇ। ਜੀ
ਬਿੰਦਰਪਾਲ, ਇੱਕ ਹੋਰ ਗੱਲ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਪੁਲਿਸ ਦੇ ਵੱਲੋਂ ਦੋ ਸ਼ੂਟਰਾਂ ਦੀ ਫੋਟੋ ਨਸ਼ਰ ਕੀਤੀ ਗਈ ਸੀ।
ਲੇਕਿਨ ਇਹ ਜੋ ਗ੍ਰਿਫਤਾਰੀਆਂ ਹੋਈਆਂ ਨੇ ਜਾਂ ਇੱਕ ਦਾ ਐਨਕਾਊਂਟਰ ਹੋਇਆ, ਇਹ ਉਹਨਾਂ ਦੇ ਵਿੱਚੋਂ ਨਹੀਂ ਹੈ। ਤਾਂ ਕੁੱਲ ਕਿੰਨੇ ਲੋਕ ਦੱਸੇ ਜਾ ਰਹੇ ਨੇ ਜਿਸ ਪੂਰੇ ਮਾਮਲੇ ਦੇ ਵਿੱਚ ਜੋ ਨੇ ਉਹ ਸ਼ਾਮਲ ਨੇ? ਕਿਉਂਕਿ ਪੁਲਿਸ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਉਸ ਵੇਲੇ ਪਹਿਲਾਂ ਰਾਣਾ ਬਲਾਚੌਰੀਆ ਦੀ ਬਕਾਇਦਾ ਰੈਕੀ ਕੀਤੀ ਗਈ ਸੀ। ਪਹਿਲਾਂ ਉਸ ਦਾ ਇਹ ਪਤਾ ਲਗਾਇਆ ਗਿਆ ਸੀ ਕਿ ਉਸ ਦੇ ਨਾਲ ਕਿੰਨੇ ਲੋਕ ਨੇ, ਕਿਹੜੇ-ਕਿਹੜੇ ਲੋਕ ਨੇ, ਤੇ ਰਾਣਾ ਬਲਾਚੌਰੀਆ ਦੀਆਂ ਹਰਕਤਾਂ ਦੀ ਇੱਕ ਇੱਕ ਪਲ ਦੀ ਜੋ ਜਾਣਕਾਰੀ ਸੀ ਉਹ ਪਹਿਲਾਂ ਹੀ ਦਿੱਤੀ ਜਾ ਰਹੀ ਸੀ ਸ਼ੂਟਰਾਂ ਨੂੰ, ਅਤੇ ਪੂਰੇ ਯੋਜਨਾਬੱਧ ਤਰੀਕੇ ਦੇ ਨਾਲ ਇਹ ਕਤਲ ਕੀਤਾ ਗਿਆ ਸੀ। ਤੇ ਪੁਲਿਸ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਇਸ ਪੂਰੇ ਕੇਸ ਦੀ ਜੋ ਪਹਿਲਾਂ ਰੇਕੀ ਕੀਤੀ ਗਈ ਸੀ ਇਸ ਕਤਲ ਤੋਂ ਪਹਿਲਾਂ, ਉਹਨਾਂ ਦੀ ਪਛਾਣ ਕਰਕੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ। ਤਾਂ ਇੱਥੇ ਤੱਕ ਪਹੁੰਚੀ ਹੈ ਪੁਲਿਸ ਹਜੇ ਜਾਂ ਫਿਰ ਹਜੇ ਪੁਲਿਸ ਦੇ ਹੱਥ ਖਾਲੀ ਨੇ?
ਜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਤਰਨ ਤਾਰਨ ਦੇ ਜੋ ਮੁਲਜ਼ਮ ਦੋ ਦੱਸੇ ਜਾ ਰਹੇ ਸੀ, ਇੱਕ ਦਾ ਲਾਲੜੂ ਦੇ ਵਿੱਚ ਐਨਕਾਊਂਟਰ ਕੀਤਾ ਗਿਆ ਪੁਲਿਸ ਵੱਲੋਂ ਤੇ ਇੱਕ ਜੋ ਮੁਲਜ਼ਮ ਸੀ ਉਸ ਨੂੰ ਦਿੱਲੀ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਹੋਰ ਜੋ ਇਸ ਮਾਮਲੇ ਦੇ ਵਿੱਚ ਜਾਣਕਾਰੀ ਦੇ ਮੁਤਾਬਿਕ ਇੱਕ ਹੋਰ ਜਿਸ ਮੁਲਜ਼ਮ ਸੀ ਉਸ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਟੋਟਲ ਜਾਣਕਾਰੀ ਦੇ ਮੁਤਾਬਿਕ 3 ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੀਆਂ ਗਈਆਂ। ਤੇ ਲੇਕਿਨ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਦੀ ਜੋ ਤਫਤੀਸ਼ ਹੈ ਅਜੇ ਵੀ ਜਾਰੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੰਬੀਹਾ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ ਸੀ, ਹਾਲਾਂਕਿ ਪਿਤਾ ਵੱਲੋਂ ਤਾਂ ਇਹਨਾਂ ਨੂੰ ਜੋ ਆਪਣੇ ਬਿਆਨ ਦੇ ਮੁਤਾਬਿਕ ਇਹਨਾਂ ਗੱਲਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਸੀ ਕਿ ਰਾਣਾ ਬਲਾਚੌਰੀਆ ਦਾ ਕਿਸੇ ਨਾਲ ਵੀ ਕੋਈ ਲੈਣ ਦੇਣ ਨਹੀਂ ਸੀ, ਸਿਰਫ ਮਸ਼ਹੂਰੀ ਖੱਟਣ ਦੇ ਲਈ ਕੁਝ ਲੋਕਾਂ ਵੱਲੋਂ ਇਸ ਤਰ੍ਹਾਂ ਦੀ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜ਼ਿੰਮੇਵਾਰੀ ਜਿਸ ਤਰ੍ਹਾਂ ਦੀ ਲਈ ਗਈ ਹੈ ਸੋਸ਼ਲ ਮੀਡੀਆ ਰਾਹੀਂ। ਲੇਕਿਨ ਜਾਂਚ ਦਾ ਵਿਸ਼ਾ ਜ਼ਰੂਰ ਬਣ ਜਾਂਦਾ ਹੈ ਪੁਲਿਸ ਵਾਸਤੇ ਕਿ ਜੇਕਰ ਇਹ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਲਈ ਗਈ ਹੈ ਤਾਂ ਕਿਸ ਤਰੀਕੇ ਦੇ ਨਾਲ ਇਹ ਲਈ ਗਈ ਹੈ ਤੇ ਕਿਸ ਤਰੀਕੇ ਦੀ ਜੋ ਸ਼ਮੂਲੀਅਤ ਹੈ ਕਿਸੇ ਦੀ, ਜਿਵੇਂ ਕਿ ਗੈਂਗ ਦਾ ਨਾਮ ਸਾਹਮਣੇ ਆਇਆ ਤਾਂ ਉਸ ਦੀ ਜੋ ਸ਼ਮੂਲੀਅਤ ਹੈ ਉਹ ਕਿਸ ਪ੍ਰਕਾਰ ਰਹੀ ਹੈ। ਤੇ ਪੁੱਛਗਿੱਛ ਲਗਾਤਾਰ ਜੋ ਉਹਨਾਂ ਮੁਲਜ਼ਮਾਂ ਤੋਂ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜਿਨ੍ਹਾਂ ਨੂੰ ਅਜੇ ਤੱਕ ਗ੍ਰਿਫਤਾਰ ਕੀਤਾ ਗਿਆ। ਜੀ
ਜੀ, ਬਹੁਤ ਬਹੁਤ ਧੰਨਵਾਦ ਬਿੰਦਰਪਾਲ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ ਮੇਰੇ ਸਹਿਯੋਗੀ ਬਿੰਦਰਪਾਲ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਤੱਕ 3 ਜੋ ਗੈਂਗਸਟਰ ਨੇ ਉਹਨਾਂ ਨੂੰ ਨਿਊਟਰਲਾਈਜ਼ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ ਐਨਕਾਊਂਟਰ ਦੇ ਦੌਰਾਨ, ਜੋ ਕਿ ਡੇਰਾਬੱਸੀ ਦੇ ਲਾਲੜੂ ਦੇ ਵਿੱਚ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਸੀ। ਇਸ ਤੋਂ ਇਲਾਵਾ 2 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਸ਼ਾਮਿਲ ਸਨ। ਇਸ ਤੋਂ ਇਲਾਵਾ 2 ਹੋਰ ਲੋਕਾਂ ਦੀਆਂ ਜੋ ਫੋਟੋਆਂ ਨੇ ਉਹ ਨਸ਼ਰ ਕੀਤੀਆਂ ਗਈਆਂ ਨੇ ਪੰਜਾਬ ਪੁਲਿਸ ਦੇ ਵੱਲੋਂ, ਜੋ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ।